ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ ਅਸੀਂ ਤੁਹਾਡੇ ਵਾਸਤੇ ਅੱਜ ਮਿਕਸ ਸਟੱਫ ਦੇ ਵਿੱਚ। ਇਹਨਾਂ ਤੁਹਾਨੂੰ ਜਾਰਜੱਟ ਮਿਲੇਗੀ ਜੀ, ਕਾਟਨ ਮਿਲੇਗੀ, ਔਰਗੈਂਜ਼ਾ ਮਿਲੇਗੀ, ਅਲੱਗ-ਅਲੱਗ ਤਰ੍ਹਾਂ ਦੀ ਬਹੁਤ ਸੋਹਣੀ ਜਿਹੀ ਕਲੈਕਸ਼ਨ ਹੈ ਜਿਹੜੀ ਅਸੀਂ ਤੁਹਾਨੂੰ ਦਿਖਾਣੀ ਆ। ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਹੈ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਸ਼ਿਪਿੰਗ ਚਾਰਜੇਸ ਸਭ ਦੇ ਅਲੱਗ ਤੋਂ ਹੋਣਗੇ। ਅਸੀਂ ਤੁਹਾਨੂੰ ਇਹ ਵਾਲੇ ਸੂਟ ਬਹੁਤ ਜ਼ਿਆਦਾ ਡਿਸਕਾਊਂਟ ਤੇ ਦੇ ਰਹੇ ਹਾਂ। ਸਾਰੇ ਹੀ ਸੂਟ ਨੇ, ਲੁੱਕ ਬਹੁਤ ਸੋਹਣੀ ਰਹੇਗੀ ਜੀ। ਪਿਓਰ ਦੇ ਸੂਟ ਵੀ ਹੋਣਗੇ, ਅਲੱਗ-ਅਲੱਗ ਤਰ੍ਹਾਂ ਦੇ ਸੂਟ ਨੇ ਤੇ ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਹੋ ਉਹ ਵਾਲੇ ਸੂਟ ਹੋਣਗੇ। ਸੂਟ ਦਿਖਾਉਂਦੇ ਆ ਜੀ, ਮੁਡਾਲ ਤੋਂ ਸ਼ੁਰੂ ਕਰਦੇ ਹਾਂ ਆਪਾਂ। ਇਹ ਅਸੀਂ ਪਹਿਲਾਂ ਵੀ ਸੈੱਟ ਪਾਇਆ ਸੀਗਾ, ਸਭ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਹੁਣ ਅਸੀਂ ਤੁਹਾਨੂੰ ਡਿਸਕਾਊਂਟ ਤੇ ਦੇ ਰਹੇ ਹਾਂ ਜੀ ਇਹ ਵਾਲੇ ਸੂਟ। ਇਹ ਮੁਡਾਲ ਤੇ ਆ, ਬਹੁਤ ਸੋਹਣੇ ਦਾ ਸੈਂਟਰ ਪੈਨਲ ਬਣਿਆ ਹੋਇਆ, ਕਲਰ ਬਹੁਤ ਸੋਹਣਾ ਤੇ ਸਾਰਾ ਹੀ ਹਾਈਲਾਈਟ ਕੀਤਾ ਹੋਇਆ ਜੀ ਤਿੱਲੇ ਦੇ ਨਾਲ। ਬੈਕ ਸਾਈਡ ਦਾ ਪ੍ਰਿੰਟ ਰਹੇਗਾ ਸਾਰਾ ਹੀ ਤੇ ਨੀਚੇ ਘੇਰਾ ਰਹੇਗਾ ਜੀ। ਇਹ ਵਾਲੇ ਮੁਡਾਲ ਮਸਲੀਨ ਆ, ਠੀਕ ਹੈ ਜੀ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਇਹਨਾਂ ਦੇ ਨਾਲ ਕੰਟਰਾਸਟ ਸਲਵਾਰਾਂ ਰਹਿਣਗੀਆਂ, ਜਿੱਦਾਂ ਘੇਰੇ ਦੇ ਉੱਪਰ ਦੇਖੋ ਇੱਕ ਕਲਰ ਆ ਤਾਂ ਉਸੇ ਕਲਰ ਦੀਆਂ ਸੇਮ ਇੱਦਾਂ ਸਲਵਾਰਾਂ ਰਹਿਣਗੀਆਂ ਤੇ ਦੁਪੱਟੇ ਹੋਣਗੇ ਜੀ ਪਿਓਰ ਮੁਡਾਲ ਮਸਲੀਨ ਦੇ। ਇਹ ਵਾਲਾ ਮਿਕਸ ਸਟੱਫ ਆ ਮੁਡਾਲ ਤੇ ਮਸਲੀਨ। ਇੱਦਾਂ ਰਹਿਣਗੇ ਲੰਮੇ ਚੌੜੇ ਜਿਹੇ ਦੁਪੱਟੇ। ਕਲਰ ਬਹੁਤ ਪਿਆਰੇ ਪਿਆਰੇ ਆ, ਸਟੱਫ ਬਹੁਤ ਜ਼ਿਆਦਾ ਲਾਈਟ weight ਆ, ਬਹੁਤ ਸੋਹਣੇ ਸੂਟ ਨੇ ਤੇ 2000 ਪ੍ਰਾਈਸ 'ਚ ਦਵਾਂਗੇ ਜੀ ਅਸੀਂ ਤੁਹਾਨੂੰ ਅੱਜ ਵਾਲੇ ਸੂਟ। ਇਹਦਾ ਜਿਹੜਾ ਸੈਕਿੰਡ ਕਲਰ ਆ, ਜਿਨ੍ਹਾਂ ਦਾ ਸਾਰੇ ਸੂਟਾਂ ਦਾ ਬੇਸ ਕਲਰ ਸਕਿਨ ਰਹੇਗਾ ਤੇ ਜਿਹੜਾ ਸਲਵਾਰਾਂ ਦਾ ਕੰਟਰਾਸਟ ਚੇਂਜ ਹੋ ਜਾਏਗਾ, ਉਹ ਅਲੱਗ-ਅਲੱਗ ਰਹੇਗਾ। ਬੇਸ ਸਾਰਾ ਸੇਮ ਰਹੇਗਾ ਜੀ, ਬਸ ਪ੍ਰਿੰਟਿੰਗ ਦਾ ਫਰਕ ਪੈ ਜਾਏਗਾ। ਜਿੱਥੇ ਨੀਚੇ ਵਾਲੇ ਦੇ ਵਿੱਚ ਇਹ ਪਿੰਕ ਜਿਹਾ ਪ੍ਰਿੰਟ ਆਂਦਾ, ਉੱਥੇ ਇਹਦੇ ਵਿੱਚ ਇਹ ਮਸਟਰਡ ਔਰੇਂਜ ਕਲਰ ਆ ਜਾਂਦਾ, ਬਾਕੀ ਸਾਰਾ ਸੂਟ ਸੇਮ ਰਹੇਗਾ। ਕਲਰ ਬਹੁਤ ਸੋਹਣੇ ਸੋਹਣੇ ਆ। ਇਹ ਸਾਡਾ ਰਿਪੀਟਡ ਸੈੱਟ ਆ, ਬਹੁਤ ਵਾਰੀ ਅਸੀਂ ਸੇਲ ਕਰ ਚੁੱਕੇ ਆ ਵਾਲੇ ਸੂਟ ਆ ਜੀ। ਇਹ ਸੇਮ ਹੈ, ਦੇਖੋ ਜਿਹੜਾ ਨੀਚੇ ਫਰਸਟ ਖੋਲਿਆ ਹੋਇਆ ਹੈ, ਬਸ ਜੋ ਘੇਰੇ ਤੇ ਪ੍ਰਿੰਟ ਆ ਉਸ ਕਲਰ ਦਾ ਤੁਹਾਨੂੰ ਕੰਟਰਾਸਟ ਮਿਲ ਜਾਏਗਾ। ਠੀਕ ਹੈ ਜੀ। ਇੱਕ ਤੁਹਾਨੂੰ ਕਲਰ ਇਹ ਵਾਲਾ ਰਸਟੀ ਜਿਹਾ ਮਿਲ ਜਾਏਗਾ। ਬਹੁਤ ਸੋਹਣੇ ਸੋਹਣੇ ਕਲਰ ਨੇ, ਸਾਰੇ ਕਲਰ ਇੱਕ ਤੋਂ ਇੱਕ ਨੇ, ਬ੍ਰਾਂਡਡ ਪੀਸ ਨੇ ਜੀ ਸਾਰੇ। ਤੇ ਪ੍ਰਾਈਸ ਹੈਗਾ 2000, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਓਕੇ, ਤੇ ਸੈਕਿੰਡ ਦਿਖਾਉਂਦੇ ਆ ਜੀ ਤੁਹਾਨੂੰ।
ਸੂਟ ਦੀ ਲੁੱਕ ਬਹੁਤ ਪਿਆਰੀ ਆ, ਬਹੁਤ ਢਿਲਕਵਾਂ ਜਿਹਾ ਸਟੱਫ ਆ। ਪਿਓਰ ਮਸਲੀਨ ਦੇ ਉੱਪਰ ਸੂਟ ਹੈ ਇਹ। ਲੁੱਕ ਆਏਗੀ ਜਿੱਦਾਂ ਕਰੇਪ ਦਾ ਸੂਟ ਆਪਾਂ ਨੇ ਪਿਓਰ ਦਾ ਪਾਇਆ ਹੋਇਆ ਹੁੰਦਾ। ਬਹੁਤ ਸੋਹਣਾ ਸਟੱਫ ਹੈ, ਕਾਟਨ ਦੇ ਵਿੱਚ ਆ ਜਾਂਦਾ ਜੀ ਇਹ, ਸਿੰਥੈਟਿਕ ਨਹੀਂ ਹੁੰਦਾ ਹੈਗਾ, ਮਤਲਬ ਕਾਟਨ ਬੇਸ ਤੇ ਇਹ ਮਸਲੀਨ ਆ, ਬਹੁਤ ਪਿਆਰੀ ਜੀ। ਨੀਚੇ ਤੁਹਾਨੂੰ ਘੇਰੇ ਤੇ ਔਰਗੈਂਜ਼ਾ ਲਗਾ ਕੇ ਬਾਰਡਰ ਬਹੁਤ ਸੋਹਣਾ ਵਰਕ ਦੇ ਨਾਲ ਦਿੱਤਾ ਹੋਇਆ। ਪਲੱਸ ਇਹਨਾਂ ਦੇ ਨਾਲ ਮਸਲੀਨ ਦੀਆਂ ਸਲਵਾਰਾਂ ਰਹਿਣਗੀਆਂ 3-3 ਮੀਟਰ ਦੀਆਂ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਇਹ ਐਦਾਂ ਮਸਲੀਨ ਦਾ ਬਹੁਤ ਸੋਹਣਾ ਜਿਹਾ ਦੁਪੱਟਾ ਮਿਲ ਜਾਏਗਾ। ਲੁੱਕ ਬਹੁਤ ਪਿਆਰੀ ਆ ਸੂਟ ਦੀ, ਕਲਰ ਬਹੁਤ ਸੋਹਣਾ ਹੈ ਤੇ ਪ੍ਰਿੰਟ ਤਾਂ ਤੁਹਾਡੇ ਸਾਹਮਣੇ ਹੀ ਆ, ਠੀਕ ਹੈ। ਇਹ ਸੇਮ ਦੇ ਵਿੱਚ ਅਸੀਂ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਦਵਾਂਗੇ, ਸਟਾਈਲ ਸੇਮ ਰਹੇਗਾ ਜੀ। ਹੁਣ ਪ੍ਰਿੰਟਿੰਗ ਦੇਖ ਲਿਓ ਸੂਟਾਂ ਦੀ, ਪ੍ਰਿੰਟ ਤਾਂ ਇੱਕ ਤੋਂ ਇੱਕ ਨੇ, ਬਹੁਤ ਸੋਹਣੇ ਪ੍ਰਿੰਟ ਨੇ। ਹੁਣ ਆਹ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਬਹੁਤ ਸੋਹਣੇ ਪ੍ਰਿੰਟ ਨੇ ਜੀ। ਤੇ ਉੱਪਰੋਂ ਸਟੱਫ ਵੀ ਬਹੁਤ ਆ, ਤੁਸੀਂ ਬਹੁਤ ਵਧੀਆ, ਤੁਸੀਂ ਇਹਨਾਂ ਨੂੰ ਮਸ਼ੀਨ ਵਾਸ਼ ਕਰ ਸਕਦੇ ਹੋ। ਇਹਦੇ ਨਾਲ ਜਿਹੜੀ ਸਲਵਾਰ ਹੈ ਥੋੜ੍ਹੀ ਜਿਹੀ ਆਫ ਵਾਈਟ ਆ, ਦੁਪੱਟਾ ਪਿਓਰ ਮਸਲੀਨ ਦਾ ਇਹਦੇ ਨਾਲ ਵੀ। ਤੇ ਇੱਦਾਂ ਰਹੇਗਾ ਜੀ ਬਹੁਤ ਸੋਹਣਾ ਜਿਹਾ ਸੂਟ ਤੇ 2000 ਪ੍ਰਾਈਸ ਦੇ ਵਿੱਚ ਰਹਿਣਗੇ ਸੂਟ ਇਹ। ਤੇ ਇੱਕ ਤੁਹਾਨੂੰ ਇਹਦੇ ਵਿੱਚ ਅਸੀਂ ਪ੍ਰਿੰਟ ਦਿੰਨੇ ਆ, ਇਹਦੇ ਵਿੱਚ ਪ੍ਰਿੰਟ ਸਾਰੇ ਲਾਈਟ ਲਾਈਟ ਜਿਹੇ ਬਹੁਤ ਸੋਹਣੇ ਸੋਹਣੇ ਆਣਗੇ। ਆਹ ਵੀ ਪ੍ਰਿੰਟ ਇੱਕ ਨੰਬਰ ਆ, ਜਿਹੜਾ ਮਰਜ਼ੀ ਪ੍ਰਿੰਟ ਲੈ ਸਕਦੇ ਹੋ ਤੁਸੀਂ। ਘੇਰਿਆਂ ਤੇ ਬਹੁਤ ਪਿਆਰਾ ਸਭ ਦਾ ਸਿਮਿਲਰ ਜਿਹਾ ਵਰਕ ਆਏਗਾ। ਕਰੀਮ ਕਲਰ ਦੀ ਸਲਵਾਰ ਆ ਜੀ, ਪਿਓਰ ਮਸਲੀਨ ਦਾ ਦੁਪੱਟਾ ਕਰੀਮ ਕਲਰ ਦਾ, ਠੀਕ ਹੈ ਜੀ। ਤੇ ਨੈਕਸਟ ਜਿਹੜਾ ਸੂਟ ਤੁਹਾਨੂੰ ਮੈਂ ਦੇਣਾ, ਇਹ ਸੈਂਟਰ ਪੈਨਲ ਦੇ ਨਾਲ ਆ ਜਾਏਗਾ। ਇਹਨਾਂ ਦੇ ਨਾਲ ਦਾ ਇੱਕ ਸੂਟ ਤੁਹਾਨੂੰ ਮੈਂ ਹੋਰ ਦਿਖਾਉਂਦੀ ਆ। ਇਹ ਵਾਲਾ ਪ੍ਰਿੰਟ ਆ, ਇਹ ਵੀ ਪ੍ਰਿੰਟ ਬਹੁਤ ਪਿਆਰਾ ਹੈ। ਕਲਰ ਪ੍ਰਿੰਟ ਹੀ ਇੱਕ ਨੰਬਰ ਨੇ ਜੀ, ਤੁਸੀਂ ਬਾਕੀ ਫੋਟੋ 'ਚ ਦੇਖ ਸਕਦੇ ਹੋ, ਠੀਕ ਹੈ ਜੀ। ਸੂਟਾਂ ਦਾ ਪ੍ਰਾਈਸ ਹੈਗਾ ਜੀ 2200 ਤੋਂ ਲੈ ਕੇ 2500 ਤੱਕ ਦੇ। ਬਹੁਤ ਸੋਹਣੇ ਸੂਟ ਨੇ। ਸਟੱਫ ਇੱਕ ਨੰਬਰ ਹੈ, ਬਹੁਤ ਸੋਹਣਾ ਸਟੱਫ ਹੈ, ਬਹੁਤ ਪਿਆਰਾ। ਹੁਣ ਇਹ ਸੈਂਟਰ ਪੈਨਲ ਤੇ ਆ, ਸਿਮਿਲਰ ਜਿਹਾ ਸਟੱਫ ਰਹੇਗਾ ਇਸ ਦਾ।
ਪ੍ਰਿੰਟ ਵੀ ਬਹੁਤ ਪਿਆਰਾ, ਪਿਓਰ ਕਾਟਨ ਮਸਲੀਨ। ਜਿਹੜਾ ਤਾਂ ਨੀਚੇ ਘੇਰਾ ਬਣਿਆ ਹੋਇਆ, ਇਹ ਤਾਂ ਹੈਗਾ ਜੀ ਪ੍ਰਿੰਟ, ਤੇ ਜਿਹੜਾ ਵਿੱਚ ਸੈਂਟਰ ਇਹ ਬਣਿਆ ਹੋਇਆ, ਇਹ ਹੈਗਾ ਮਸ਼ੀਨੀ ਵਰਕ, ਤੇ ਨੈਕ ਦੇ ਉੱਪਰ ਵੀ ਇਹ ਮਸ਼ੀਨੀ ਵਰਕ ਹੈ। ਬੈਕ ਸਾਈਡ ਇਹਦੀ ਪ੍ਰਿੰਟ ਰਹੇਗੀ all over. Plain cream colour ਦੀ ਸਲਵਾਰ ਆ ਤੇ ਪ੍ਰਿੰਟਡ ਦੁਪੱਟਾ ਬਹੁਤ ਪਿਆਰਾ ਜਿਹਾ। ਠੀਕ ਹੈ ਜੀ। ਇਹ ਸੀਗੇ ਸਾਰੇ ਪਿਓਰ ਮੁਡਾਲ ਮਸਲੀਨ ਮਿਕਸ ਸਟੱਫ, ਤੇ ਹੁਣ ਮੈਂ ਤੁਹਾਨੂੰ ਜਾਰਜੱਟ ਦੇ ਸੂਟ ਦਿੰਨੀ ਆ। ਜਾਰਜੱਟ ਇਹ ਬ੍ਰਾਂਡਡ ਆ। ਇਹ ਹੈਗਾ ਜੀ ਜਾਰਜੱਟ ਦੀ ਸ਼ਰਟ, ਪ੍ਰਿੰਟ ਬਹੁਤ ਸੋਹਣਾ ਹੈ ਤੇ ਨਾਲ ਇਹਦੇ ਤੁਹਾਨੂੰ ਇਹ ਕਰੀਮ ਕਲਰ ਦੀ ਪਲੇਨ ਸਲਵਾਰ ਮਿਲੇਗੀ। ਠੀਕ ਹੈ ਜੀ। ਇਹ ਆਫ ਵਾਈਟ ਦੀ ਸਲਵਾਰ ਆ, ਕਰੇਪ ਦੀ ਆ, ਤੇ ਨਾਲ ਤੁਹਾਨੂੰ ਪਿਓਰ ਸ਼ਫੋਨ ਦਾ ਇਹ ਦੁਪੱਟਾ ਮਿਲੇਗਾ। ਮੈਂ ਤੁਹਾਨੂੰ ਇੱਕ ਸੂਟ ਪ੍ਰੋਪਰ ਖੋਲ ਕੇ ਦਿਖਾ ਦਿੰਦੀ ਆ, ਕਿਉਂਕਿ ਬਾਕੀ ਸੂਟ ਫਿਰ ਇਹ ਦੁਪੱਟਾ ਸਾਰਾ ਅਟੈਚ ਹੀ ਆ ਸੂਟ। ਇੱਦਾਂ ਰਹੇਗਾ ਜੀ ਪਿਓਰ ਸ਼ਫੋਨ ਦਾ ਦੁਪੱਟਾ, ਤੇ ਜਿਹੜੀ ਇਹ ਸ਼ਰਟ ਆ, ਇਹ ਜਾਰਜੱਟ ਸ਼ਫੋਨ ਹੈ, ਬਿਲਕੁਲ ਨਵਾਂ ਜਿਹਾ ਸਟੱਫ ਹੈ ਸ਼ਰਟ ਦਾ, ਜਾਰਜੱਟ ਸ਼ਫੋਨ। ਇਹ ਸੂਟ ਆ ਜਿਹੜਾ, ਇਹ ਜਾਰਜੱਟ ਤੇ ਰਹੇਗਾ। ਇਹਦਾ ਪਹਿਲਾਂ ਤਾਂ ਦੁਪੱਟਾ ਦੇਖ ਲਓ ਜੀ, ਇਹ ਸ਼ਫੋਨ ਦਾ ਦੁਪੱਟਾ ਸਾਰੇ ਪ੍ਰਿੰਟਡ ਰਹੇਗਾ ਤੇ ਇਹ ਪਲੇਨ ਕਰੇਪ ਦੀ ਸਲਵਾਰ ਰਹੇਗੀ ਜੀ ਇਹਦੇ ਨਾਲ। ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਇਹਦੇ ਸ਼ਰਟ ਦਿਖਾਨੀ ਆ। ਇਹ ਸ਼ਰਟ ਹੈ ਇਹਦੀ ਜਾਰਜੱਟ ਦੀ, ਪਿਓਰ ਜਾਰਜੱਟ ਦੀ ਸ਼ਰਟ ਆ ਤੇ 2000 ਪ੍ਰਾਈਸ ਦੇ ਰਹੇ ਹਾਂ ਜੀ ਅਸੀਂ ਤੁਹਾਨੂੰ ਸਾਰੇ ਸੂਟ ਇਹ। ਨੈਕਸਟ ਇੱਕ ਪ੍ਰਿੰਟ ਇਹ ਆ ਜਾਏਗਾ, ਇਹ ਵੀ ਪਿਓਰ ਜਾਰਜੱਟ ਤੇ ਆ। ਇਹਦੇ ਨਾਲ ਵੀ ਤੁਹਾਨੂੰ ਇਹ ਦੁਪੱਟਾ ਮਿਲ ਜਾਏਗਾ ਜੀ। ਦੁਪੱਟਾ ਵਿੱਚੋਂ ਪਲੇਨ ਰਹੇਗਾ ਤੇ ਸਾਈਡਾਂ ਤੇ ਪ੍ਰਿੰਟ ਆ ਤੇ ਪਿਓਰ ਕਰੇਪ ਦੀ ਸਲਵਾਰ ਹੈ ਇਹ। ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਸੂਟਾਂ ਦੀ। ਇੱਕ ਇਹ ਵਾਲਾ ਸੂਟ ਹੈ ਜੀ, ਪ੍ਰਿੰਟ ਦੇਖੋ ਕਿੰਨਾ ਸੋਹਣਾ ਵਾਈਟ ਤੇ ਗ੍ਰੇ ਕਲਰ ਦਾ। ਇਹਦੇ ਵਿੱਚ ਸਲਵਾਰ ਜਿਹੜੀ ਵਾਈਟ ਰਹੇਗੀ, ਆਫ ਵਾਈਟ ਜਿਹੀ ਹੋਈ ਆ, ਤੇ ਇਹਦੇ ਵਿੱਚ ਵੀ ਪਿਓਰ ਸ਼ਫੋਨ ਦਾ ਦੁਪੱਟਾ ਮਿਲੇਗਾ ਤੁਹਾਨੂੰ ਇਹ ਵਾਲਾ। ਠੀਕ ਹੈ। ਪ੍ਰਿੰਟ ਸਿਮਿਲਰ ਰਹਿਣਗੇ। ਇੱਕ ਪ੍ਰਿੰਟ ਤੁਹਾਨੂੰ ਇਹ ਮਿਲ ਜਾਏਗਾ। ਸਭ ਦੇ ਵਿੱਚ ਤਕਰੀਬਨ ਵਾਈਟ ਜਿਹੇ ਸ਼ੇਡ ਦੇ ਵਿੱਚ ਹੀ ਆ ਸਲਵਾਰਾਂ। ਕਲਰ ਬਹੁਤ ਸੋਹਣੇ ਆ, ਡਿਜ਼ਾਈਨ ਬਹੁਤ ਸੋਹਣੇ ਆ, ਪਿਓਰ ਸ਼ਫੋਨ ਦੇ ਦੁਪੱਟੇ ਆ ਜੀ। ਨੈਕਸਟ ਜਿਹੜੇ ਸੂਟ ਦੇਣੇ ਆ ਤੁਹਾਨੂੰ 2000 ਦੀ ਰੇਂਜ ਦੇ ਵਿੱਚ ਪਿਓਰ ਔਰਗੈਂਜ਼ਾ ਦੇ ਵਿੱਚ ਦੇਣੇ ਆ। ਤੁਸੀਂ ਇਹਨਾਂ ਨੂੰ ਪਾਰਟੀ ਵੀਅਰ ਵੀ ਪਾ ਸਕਦੇ ਹੋ, ਮਾੜਾ ਮੋਟਾ ਆਉਣ ਜਾਣ ਕਰਨਾ ਤਾਂ ਉਸ 'ਚ ਵੀ ਪਾ ਸਕਦੇ ਹੋ। ਬਹੁਤ ਸੋਹਣੇ ਸੂਟ ਨੇ। ਔਰਗੈਂਜ਼ਾ ਦੀ ਸ਼ਰਟ ਆ, ਮਸ਼ੀਨੀ ਵਰਕ ਦੇ ਨਾਲ ਆ ਸਾਰਾ ਹੀ ਸੂਟ। 2000 ਪ੍ਰਾਈਸ ਦੇ ਵਿੱਚ ਆ। ਇਹਦੇ ਨਾਲ ਤੁਹਾਨੂੰ ਪਿਓਰ ਵਾਲੀ ਸਲਵਾਰ ਮਿਲ ਜੇਗੀ ਜੀ ਮੁਡਾਲ ਦੀ, ਤੇ ਨਾਲ ਇੱਦਾਂ ਡਬਲ ਸ਼ੇਡ ਦੇ ਵਿੱਚ ਇਹਦਾ ਸਟਾਈਲਿਸ਼ ਜਿਹਾ ਔਰਗੈਂਜ਼ਾ ਦਾ ਦੁਪੱਟਾ ਮਿਲ ਜਾਏਗਾ। ਠੀਕ ਹੈ ਜੀ। ਇਹ ਸਿੰਗਲ ਸਿੰਗਲ ਜਿਹੇ ਰਹਿਣਗੇ ਸੂਟ, ਇਹਨਾਂ ਦੇ ਵਿੱਚ ਅਸੀਂ ਤੁਹਾਨੂੰ ਡਿਜ਼ਾਈਨਿੰਗ ਅਲੱਗ-ਅਲੱਗ ਦੇ ਦਾਂਗੇ। ਇਹਦੇ ਵਿੱਚ ਇੱਕ ਇਹ ਵਾਲਾ ਡਿਜ਼ਾਈਨ ਅਲੱਗ ਆ ਜਾਏਗਾ। ਸੈਂਟਰ ਪੈਨਲ ਦੇ ਨਾਲ ਹੀ ਆ ਸਾਰੇ ਸੂਟ। ਇੱਦਾਂ ਬਣਿਆ ਹੋਇਆ ਬਹੁਤ ਸੋਹਣਾ ਜਿਹਾ ਇਹਦਾ ਘੇਰਾ, ਸਾਰਾ ਸੈਂਟਰ, ਤੇ ਇਹਦਾ ਦੁਪੱਟਾ ਜਿਹੜਾ ਉਹ ਵਿੱਚੋਂ ਪ੍ਰਿੰਟਡ ਰਹੇਗਾ। ਔਰਗੈਂਜ਼ਾ ਦਾ ਹੀ ਦੁਪੱਟਾ ਰਹੇਗਾ ਜੀ, ਸਾਰਾ ਹੀ ਲੇਸ ਵਰਕ ਦੇ ਨਾਲ ਫਿਨਿਸ਼ ਕੀਤੇ ਹੋਏ ਆ। 2000 ਪ੍ਰਾਈਸ ਦੇ ਵਿੱਚ ਨੇ ਸਾਰੇ ਸੂਟ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ 2000 ਦੀ ਰੇਂਜ 'ਚ ਇਦਾਂ ਦੇ ਸੂਟ ਬਹੁਤ ਘੱਟ ਮਿਲਦੇ ਆ, ਉਹ ਵੀ ਵਰਕ ਵਾਲੇ। ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਬਹੁਤ ਸੋਹਣੇ। ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਦੁਪੱਟਾ ਤੇ ਮੁਡਾਲ ਦੀ ਸਲਵਾਰ ਆ ਜੀ। ਨੈਕਸਟ ਹੈਗਾ ਯੈਲੋ ਕਲਰ ਦੇ ਵਿੱਚ, ਬਹੁਤ ਸੋਹਣਾ ਮਸ਼ੀਨੀ ਵਰਕ ਹੋਇਆ ਹੋਇਆ। ਔਰਗੈਂਜ਼ਾ ਦੀ ਸ਼ਰਟ ਆ ਤੇ ਨਾਲ ਤੁਹਾਨੂੰ ਇਹਦੇ ਵਿੱਚ ਔਰਗੈਂਜ਼ਾ ਦਾ ਪ੍ਰਿੰਟਡ ਦੁਪੱਟਾ ਮਿਲੇਗਾ। ਐਦਾਂ ਅਲੱਗ-ਅਲੱਗ ਜੀ ਡਿਜ਼ਾਈਨਿੰਗ ਆ। ਮੈਂ ਤੁਹਾਨੂੰ ਅੱਜ ਦੀ ਵੀਡੀਓ 'ਚ ਕਾਫੀ ਤਰ੍ਹਾਂ ਦਾ ਸਟੱਫ ਦਿਖਾ ਰਹੀ ਹਾਂ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ, ਸੈਂਟਰ ਪੈਨਲ ਦੇ ਨਾਲ ਆ, ਨੀਚੇ ਤੱਕ ਸਾਰਾ ਬਣ ਰਿਹਾ ਡਿਜ਼ਾਈਨ ਇਹ। ਇਹਦੇ ਨਾਲ ਤੁਹਾਨੂੰ ਇਹ ਦੁਪੱਟਾ ਸਟਾਈਲਿਸ਼ ਮਿਲੇਗਾ ਜੀ। ਸਾਈਡਾਂ ਤੇ ਪ੍ਰਿੰਟ ਆ ਤੇ ਵਿੱਚੋਂ ਵਰਕ ਕੀਤਾ ਹੋਇਆ ਔਰਗੈਂਜ਼ਾ। ਇਹ ਸੀਗੇ ਸਾਰੇ ਔਰਗੈਂਜ਼ਾ ਦੇ ਸੂਟ 2000 ਪ੍ਰਾਈਸ ਦੇ ਨਾਲ। ਤੇ ਹੁਣ ਮੈਂ ਤੁਹਾਨੂੰ ਦਿੰਨੀ ਆ ਜੀ ਬਹੁਤ ਪਿਆਰੇ ਜਿਹੇ ਲਖਨਵੀ ਵਰਕ ਦੇ ਨਾਲ ਸੂਟ, ਪਿਓਰ ਵਾਲੇ ਸੂਟ ਔਰਗੈਂਜ਼ਾ ਵਾਲੇ, ਸੌਰੀ ਉਹਦੇ ਵਾਲੇ ਜਾਰਜੱਟ ਵਾਲੇ। 3200 ਦੀ ਰੇਂਜ ਵਾਲਾ ਸੂਟ ਹੈ ਜੀ। ਇੱਕ ਸੂਟ ਖੋਲ ਕੇ ਦਿਖਾਵਾਂਗੇ ਕਿਉਂਕਿ ਸਾਰੇ ਸੂਟ ਅਟੈਚ ਹੁੰਦਾ, ਇਹ ਵੀ ਫਿਰ ਤੈਹਾਂ ਕਰਨੀਆਂ ਬੜੀਆਂ ਔਖੀਆਂ ਹੁੰਦੀਆਂ ਇਹਨਾਂ ਦੀਆਂ। ਸੈਂਟਰ ਪੈਨਲ ਦੇ ਨਾਲ ਆ, ਬਹੁਤ ਸੋਹਣਾ ਸੂਟ ਆ, ਪਿਓਰ ਜਾਰਜੱਟ ਆ, ਲਖਨਵੀ ਦਾ ਵਰਕ ਹੈ। ਤੇ ਇਹ ਮਿਲ ਜਾਏਗਾ ਜੀ ਤੁਹਾਨੂੰ ਬੈਕ ਦਾ ਪੱਲਾ, ਸਾਰੇ ਚ ਬੂਟੀ ਮਿਲ ਜਾਏਗੀ, ਬਾਹਾਂ ਅਲੱਗ ਤੋਂ ਆ, ਸਲਵਾਰ ਤੇ ਵੀ ਵਰਕ ਹੈ। ਤੇ ਇਹ ਦੁਪੱਟਾ ਹੈ, ਇਹ ਦੁਪੱਟੇ ਦੇ ਇੱਦਾਂ ਵੇਲਾਂ ਬਣੀਆਂ ਹੋਈਆਂ, ਵਿੱਚ ਬੂਟੀ ਬਣੀ ਹੋਈ ਹੈ ਜੀ। ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਹੈ, ਬਾਜੂ ਤੇ ਵੀ ਵਰਕ ਹੈ, ਬੈਕ ਸਾਈਡ ਤੇ ਵੀ ਵਰਕ ਹੈ। ਇਹ ਹੈਗਾ ਜੀ ਜਾਰਜੱਟ ਦਾ ਸੂਟ।
ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦਿੰਨੇ ਆ, ਸਕਾਈ ਕਲਰ ਆ। 2000 ਪ੍ਰਾਈਸ 'ਚ ਦੇ ਰਹੇ ਹਾਂ ਜੀ ਸਾਰੇ ਸੂਟ। ਕਲਰ ਬਹੁਤ ਸੋਹਣੇ ਸੋਹਣੇ ਆ। ਚਾਰ ਕਲਰ ਨੇ, ਸੌਰੀ ਪੰਜ, ਪੰਜ ਦੇ ਪੰਜੋਂ ਹੀ ਕਲਰ ਅਸੀਂ ਡਿਸਕਾਊਂਟ ਤੇ ਕੱਢੇ ਆ ਇਹ। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ thank you so much.